ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੱਡੀ ਅਪਡੇਟ ਦੀ ਗੱਲ ਕਰਦੇ ਹਾਂ। ਪੰਜਾਬ ਹਰਿਆਣਾ ਹਾਈਕੋਰਟ ਨੇ ਮੁਲਾਜ਼ਮਾਂ ਨੂੰ ਤਨਖਾਹ ਲੇਟ ਕਰਨ ਦੇ ਵਿਆਜ ਦੇਣ ਦੇ ਹੁਕਮ ਜਾਰੀ ਕੀਤੇ ਗਏ ਹਨ। ਆਂਗਣਵਾੜੀ ਵਰਕਰਾਂ ਨੂੰ ਲੈ ਕੇ ਸੋ ਪੰਜਾਹ ਹਜ਼ਾਰ ਆਂਗਣਵਾੜੀ ਵਰਕਰ ਨੇ ਜਿਨ੍ਹਾਂ ਨੂੰ ਮਾਣ ਭੱਤਾ ਜਾਰੀ ਹੋਇਆ, ਇਹਦੇ ਸਬੰਧ ਦੇ ਵਿੱਚ ਵੱਡੀ ਅਪਡੇਟ ਆ ਰਹੀ ਹੈ। ਇਸ ਤੋਂ ਇਲਾਵਾ ਜੋ ਉਹਨਾਂ ਦਾ ਵਿਆਜ ਬਣਦਾ ਸੀ ਤੇ ਵੀ ਜਿਹੜਾ ਕਿ ਹਾਈ ਕੋਰਟ ਦੇ ਵੱਲੋਂ ਇੱਕ ਗੱਲ ਹੈ ਜਿਹੜੀ ਕਹੀ ਗਈ ਹੈ, ਵੀ ਟਿੱਪਣੀ ਕੀਤੀ ਗਈ ਹੈ, ਤਾਂ ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਤਾਂ ਦੋਸਤੋ, ਪੰਜਾਬ ਹਰਿਆਣਾ ਹਾਈ ਕੋਰਟ ਨੇ ਦਿਨ ਬੁੱਧਵਾਰ ਨੂੰ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤਾ ਹੈ ਕਿ ਉਹ ਆਂਗਣਵਾੜੀ ਵਰਕਰਾਂ ਤੇ ਸਹਾਇਕ ਦੇ ਇਹਨਾਂ ਦੀ ਮਾਣ ਭੱਤੇ ਦੇ ਵਿੱਚ ਛੇ ਮਹੀਨੇ ਦੀ ਦੇਰੀ ਦੇ ਲਈ ਵਿਆਜ ਦੇਣ ਦੇ ਵਿਚਾਰ ਕਰੇ। ਅਦਾਲਤਾਂ ਨੇ ਕਿਹਾ ਕਿ ਇੱਕ ਇੱਕ ਕਲਿਆਣਕਾਰੀ ਸੂਬੇ ਨੂੰ ਅਜਿਹੇ ਮਾਮਲਿਆਂ ਵਿੱਚ ਦੂਰਦਰਸ਼ਤਾ ਨਾਲ ਕੰਮ ਕਰਨਾ ਚਾਹੀਦਾ ਹੈ। ਕਿਸੇ ਵੀ ਸੁਝਾਅ ਨੂੰ ਮਸ਼ੀਨੀ ਤਰੀਕੇ ਨਾਲ ਖਾਰਜ ਨਹੀਂ ਕਰਨਾ ਚਾਹੀਦਾ। ਇਸੇ ਦੌਰਾਨ ਜਿਹੜਾ ਹੈ ਚੀਫ ਜਸਟਿਸ ਸ਼ੀਲ ਨਾਗੂ ਤੇ ਜਸਟਿਸ ਸੰਜੀਵ ਬੇਰੀ ਦੇ ਡਿਵੀਜ਼ਨਲ ਬੈਂਚ ਨੇ ਇਹ ਨਿਰਦੇਸ਼ ਉਸ ਸਮੇਂ ਦਿੱਤਾ ਜਦੋਂ ਅਦਾਲਤ ਨੇ ਖੁਦ ਲਈ ਨੋਟਿਸ ਦੇ ਵਿੱਚ ਇੱਕ ਮਾਮਲੇ ਦੀ ਸੁਣਵਾਈ ਕੀਤੀ, ਜਿਹਦੇ ਵਿੱਚ ਅਖਬਾਰਾਂ ਵਿੱਚ ਛਪੀਆਂ ਖਬਰਾਂ ਦੇ ਆਧਾਰ ਤੇ ਸੂਬੇ ਦੀਆਂ ਪੰਜਾਹ ਹਜ਼ਾਰ ਤੋਂ ਵੱਧ ਆਂਗਣਵਾੜੀ ਵਰਕਰਾਂ ਨੂੰ ਮਾਣ ਭੱਤਾ ਨਾ ਮਿਲਣ ਦੀ ਸਮੱਸਿਆ ਚੁੱਕੀ ਗਈ ਹੈ ਸੀ। ਸੁਣਵਾਈ ਦੇ ਦੌਰਾਨ ਸੂਬਾ ਸਰਕਾਰ ਦੇ ਵਕੀਲ ਨੇ ਦੱਸਿਆ ਕਿ ਅਪ੍ਰੈਲ ਤੋਂ ਸਤੰਬਰ ਦੋ ਹਜ਼ਾਰ ਪੱਚੀ ਤੱਕ ਦਾ ਮਾਣ ਭੱਤਾ ਜਾਰੀ ਕਰ ਦਿੱਤਾ ਗਿਆ। ਆਂਗਣਵਾੜੀ ਵਰਕਰਾਂ ਨੂੰ ਹਰ ਮਹੀਨੇ ਪੰਤਾਲੀ ਸੌ ਤੇ ਸਹਾਇਕਾਂ ਨੂੰ ਬਾਈ ਸੌ ਪੰਜਾਹ ਦਾ ਜਿਹੜਾ ਭੁਗਤਾਨ ਕੀਤਾ ਗਿਆ। ਦੇਰੀ ਦਾ ਕਾਰਨ P F M P F M M S public management system portal ਤੇ ਸਿੰਗਲ ਨੋਡਲ ਏਜੰਸੀ ਬੈਂਕ ਖਾਤੇ ਦੀ ਮੈਪਿੰਗ ਦੇ ਵਿੱਚ ਤਕਨੀਕੀ ਸਮੱਸਿਆ ਦੱਸਿਆ ਗਿਆ, ਜੋ ਹੁਣ ਕੇਂਦਰ ਸਰਕਾਰ ਦੇ ਸਹਿਯੋਗ ਦੇ ਨਾਲ ਹੱਲ ਕਰਨ ਦੇ ਲਈ ਕਹੀ ਗਈ ਹੈ। ਸਰਕਾਰ ਦੇ ਵੱਲੋਂ ਦਾਖਲ ਪਾਲਣਾ ਹਲਫਨਾਮੇ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਸਾਰੇ ਇੱਕ ਸੌ ਪਚਵੰਜਾ ਬਲਾਕਾਂ ਦੇ ਵਿੱਚ ਪੀ ਐਫ ਐਮ ਐਸ ਦੇ ਪੋਰਟਲ ਰਾਹੀਂ ਰਕਮ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਅਫਸਰਾਂ ਦੇ ਰਾਹੀਂ ਭੁਗਤਾਨ ਕੀਤਾ ਗਿਆ। ਕੋਰਟ ਨੇ ਪੁੱਛਿਆ ਕਿ ਤੁਸੀਂ ਇਹ ਸੋਚਿਆ ਹੈ ਕਿ ਉਹਨਾਂ ਨੂੰ ਦੇਰੀ ਨਾਲ ਭੁਗਤਾਨ ਦੇ ਲਈ ਵਿਆਜ ਦਿੱਤਾ ਜਾ ਸਕਦਾ ਹੈ? ਨਹੀਂ ਤਾਂ ਉਹ ਫਿਰ ਅਦਾਲਤਾਂ ਦਾ ਦਰਵਾਜ਼ਾ ਖੜਕਾਉਣਗੀਆਂ। ਅਦਾਲਤਾਂ ਨੇ ਉਮੀਦ ਜ਼ਾਹਿਰ ਕੀਤੀ ਹੈ ਕਿ ਸੂਬਾ ਸਰਕਾਰ ਇਸ ਸੁਝਾਅ ਨੂੰ ਸਿਰਫ ਰਸਮੀ ਤੌਰ ਤੇ ਖਾਰਜ ਨਹੀਂ ਕਰੇਗੀ, ਬਲਕਿ ਸੱਠ ਦਿਨਾਂ ਦੇ ਅੰਦਰ ਇਸ ਤੇ ਫੈਸਲਾ ਲਵੇਗੀ। ਤਾਂ ਸਿੱਧੀ ਜਿਹੀ ਗੱਲ ਇੱਥੇ ਕਲੀਅਰ ਹੁੰਦੀ ਹੈ ਕਿ ਅਦਾਲਤਾਂ ਨੇ ਇਹੀ ਕਿਹਾ ਹੈ ਵੀ ਉਹਨਾਂ ਨੂੰ ਤੁਸੀਂ ਵਿਆਜ ਦਿਓਗੇ, ਵੀ ਉਹਨਾਂ ਦਾ ਜਿਹੜਾ ਵਿਆਜ ਦੇ ਵਿੱਚ ਬਣਦਾ ਹੈ, ਇੰਨੇ ਦਿਨਾਂ ਦਾ ਉਹਨਾਂ ਨੂੰ ਤਨਖਾਹ ਜਿਹੜੀ ਹੈ ਨਹੀਂ ਮਿਲੀ ਸੀ, ਕਿ ਸਰਕਾਰ ਇਹ ਵਿਆਜ ਨਹੀਂ ਦਿੰਦੀ ਤਾਂ ਫਿਰ ਤੋਂ ਉਹ ਅਦਾਲਤਾਂ ਦੇ ਦਰਵਾਜ਼ਾ ਖੜਕਾਉਣਗੀਆਂ। ਅੱਜ ਦੀ ਵੱਡੀ ਅਪਡੇਟ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।